ਚ ਹਰ ਵਰਗ ਦਾ ਖਿਆਲ ਕੀਤਾ ਗਿਆ।
ਸਾਹਮਣੇ ਦੇਖੋ ਜੀ।
ਚਾਹੇ ਉਹ ਨੌਜਵਾਨ ਹੈ, ਚਾਹੇ ਕਿਸਾਨ ਹੈ, ਚਾਹੇ ਗਰੀਬ ਆਦਮੀ ਹੈ, ਉਹਨਾਂ ਗਰੀਬ ਆਦਮੀ ਵਾਸਤੇ ਵੀ 3 ਕਰੋੜ ਘਰਾਂ ਦਾ ਜਿਹੜਾ ਹੈ ਉਹ ਪ੍ਰਾਵਧਾਨ ਕੀਤਾ ਗਿਆ। ਇਸ ਕਰਕੇ ਬਹੁਤ ਵਧੀਆ ਬਜਟ ਹੈ ਔਰ ਬਜਟ ਦੇ ਬਾਰੇ 'ਚ ਸਭ ਕੁਝ ਬੜਾ ਡਿਟੇਲ 'ਚ ਪੰਜਾਬ ਨੂੰ ਬੜਾ ਕੁਝ ਦਿੱਤਾ। ਪੰਜਾਬ ਵਾਲੇ ਤੇ ਦੇਖੋ, ਪੰਜਾਬ ਵਾਲੇ ਤਾਂ ਹਰ ਵਾਰ ਇੱਦਾਂ ਹੀ ਕਹਿੰਦੇ ਨੇ ਬਜਟ 'ਚ ਕੁਝ ਨਹੀਂ ਮਿਲਿਆ, ਲੇਕਿਨ ਪੰਜਾਬ ਦਾ ਵੀ ਖਿਆਲ ਕੀਤਾ ਗਿਆ ਔਰ ਪੰਜਾਬ ਵਾਲਿਆਂ ਨੂੰ ਵੀ ਬਹੁਤ ਜ਼ਿਆਦਾ ਬਜਟ
22,000।
ਤੁਹਾਡਾ ਕਹਿਣਾ ਕਿ ਜਿਹੜਾ ਉਹ ਵਿਪਕਸ਼ ਬੇਬੁਨਿਆਦ ਇਲਜ਼ਾਮ ਲਗਾ ਰਿਹਾ?
ਦੇਖੋ, ਵਿਪਕਸ਼ ਦਾ ਤਾਂ ਕੰਮ ਹੈ ਨਾ ਜੀ, ਹਰ ਬਜਟ 'ਚ ਉਹ ਇੱਦਾਂ ਹੀ ਬੋਲਦਾ, ਕਦੀ ਉਹਨਾਂ ਨੇ ਕਿਹਾ ਹੀ ਨਹੀਂ ਵੀ ਬਜਟ ਠੀਕ ਆਇਆ। ਲੇਕਿਨ ਦੇਖੋ, ਅੱਜ ਆਪਾਂ ਦੇਸ਼ ਦੇਖੀਏ ਕਿਸ ਤਰੀਕੇ ਨਾਲ ਤਰੱਕੀ ਕਰਿਆ ਕਰਦਾ ਦੇਸ਼ ਦੀ, ਦੇਖੋ ਇਕੋਨਮੀ ਵੀ ਮਤਲਬ ਕਿੱਥੇ ਜਾ ਗਈ ਹੈ। ਔਰ ਉਸ ਤੋਂ ਬਾਅਦ ਦੇਖੋ ਅੱਜ ਤੀਸਰੇ ਨੰਬਰ, ਚੌਥੇ ਨੰਬਰ ਤੇ ਦੇਸ਼ ਆ ਗਿਆ। ਇਸ ਕਰਕੇ ਬਹੁਤ ਵਧੀਆ ਬਜਟ ਹੈ।
ਪੰਜਾਬ ਦੇ ਲਈ ਅਸੀਂ ਬਜਟ ਦੀ ਗੱਲ ਕਰ ਰਹੇ ਹਾਂ। ਇਹ ਜਿਹੜਾ 24-25 ਦਾ ਬਜਟ ਸਾਡੇ ਵਿੱਤ ਮੰਤਰੀ ਆਦਰਨੀਯ ਨਿਰਮਲਾ ਸੀਤਾਰਮਨ ਜੀ ਨੇ ਪੇਸ਼ ਕੀਤਾ ਹੈ, ਇਹਦੇ ਵਿੱਚ ਹਰ ਵਰਗ ਦੇ ਲਈ, ਚਾਹੇ ਉਹ ਕਿਸਾਨੀ ਹੋਏ, ਨੌਜਵਾਨ ਵਰਗ ਹੋਏ, ਉਦਯੋਗ ਹੋਣ, ਵਪਾਰ ਹੋਏ, ਮਹਿਲਾਵਾਂ ਹੋਣ ਔਰ ਵਿਦਿਆਰਥੀ ਔਰ ਨੌਜਵਾਨ ਵਰਗ ਜਿਹੜਾ ਪੜ੍ਹ ਰਿਹਾ ਹੈਗਾ ਉਹ ਹੋਏ, ਇਹਦੇ ਲਈ ਬਹੁਤ ਕੁਝ ਹੈਗਾ। ਮੈਂ ਬੜੇ ਵਿਸਤਾਰ ਦੇ ਨਾਲ ਜਿੱਥੇ ਪਹਿਲੇ ਗੱਲ ਕਰ ਚੁੱਕਾ ਔਰ ਉੱਥੇ ਮੈਂ ਦੱਸਣਾ ਚਾਹੁੰਦਾ ਕਿ ਇੱਥੇ ਇਸ ਬਜਟ ਦੇ ਵਿੱਚ ਜਿਹੜੀਆਂ ਪ੍ਰਾਇਓਰਟੀਜ਼ ਉਹਨਾਂ ਨੇ ਫਿਕਸ ਕੀਤੀਆਂ, ਉਹ ਇਸ ਤਰੀਕੇ ਦੇ ਨਾਲ, ਕਿਉਂਕਿ ਸਾਡੇ ਇਸ ਦੇਸ਼ ਦਾ ਆਦਰਨੀਯ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਲੀਡਰਸ਼ਿਪ ਦੇ ਅੰਦਰ ਇਹ ਇਤਿਹਾਸ ਰਿਹਾ ਕਿ ਜੋ ਉਹਨਾਂ ਨੇ ਕਿਹਾ ਉਹ ਕਰਕੇ ਦੱਸਿਆ। ਔਰ ਅੱਜ ਇਸੇ ਕਾਰਨ ਸਾਡੀ ਇਕੋਨਮੀ ਦੁਨੀਆ ਦੇ ਅੰਦਰ ਪੰਜਵੇਂ ਨੰਬਰ ਦੇ ਉੱਪਰ ਪਹੁੰਚ ਚੁੱਕੀ ਹੈ। ਇਸ ਬਜਟ ਦੇ ਅੰਦਰ 11,11,000 ਕਰੋੜ ਇਹ ਇਨਫਰਾਸਟ੍ਰਕਚਰ ਲਈ ਰੱਖਿਆ ਜਾਣਾ, ਔਰ ਜਿਹੜਾ ਪਿਛਲੇ ਸਾਲ ਦੇ 10.10 ਲੱਖ ਕਰੋੜ ਤੋਂ ਲਗਭਗ 10% ਜ਼ਿਆਦਾ ਹੈ। ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਨਫਰਾਸਟ੍ਰਕਚਰ 'ਚ ਐਡਾ ਵੱਡਾ ਖਰਚਾ, ਜਿਹਦੇ ਵਿੱਚ railway, national highway, health, defence sector ਔਰ ਇਹ ਐਗਰੀਕਲਚਰ, ਇਹ ਸਾਰਿਆਂ ਦੇ ਵਿੱਚ ਜਿਸਲੇ ਪੈਸਾ ਖਰਚ ਹੋਏਗਾ ਤੇ ਕਿੱਡੀ ਵੱਡੀ ਉੱਨਤੀ, ਤਰੱਕੀ, ਇਕੋਨਮੀ ਦੇ ਵਿੱਚ ਤੇਜ਼ੀ ਉਹ ਆਏਗੀ, ਲੋਕਾਂ ਨੂੰ ਰੋਜ਼ਗਾਰ ਮਿਲੇਗਾ, ਕੰਮ ਮਿਲੇਗਾ ਔਰ ਪੈਸਾ ਜਿਹੜਾ ਹੈਗਾ ਉਹ ਇਕੋਨਮੀ ਦੇ ਅੰਦਰ ਆਏਗਾ। ਮੈਂ ਸਮਝਦਾ ਕਿ ਇਸ ਵਰਸ਼ ਦਾ ਜਿਹੜਾ ਬਜਟ ਹੈ ਉਹ ਹਿੰਦੁਸਤਾਨ ਦੀ ਇਕੋਨਮੀ ਨੂੰ ਤੀਸਰੇ ਨੰਬਰ ਤੇ ਲਿਜਾਣ ਵਾਲਾ ਹੈ। ਐਗਰੀਕਲਚਰ ਦੇ ਵਿੱਚ ਅਸੀਂ ਜਿੱਥੇ ਪੰਜਾਬ ਦੇ ਲਈ ਐਮਐਸਪੀ ਦੇ ਲਈ ਲਗਭਗ 6437 ਕਰੋੜ ਰੁਪਏ ਰੱਖੇ ਹੈ ਤਾਂ ਕਿ ਸਾਡੇ ਕਿਸਾਨ ਦਾ ਇੱਕ ਇੱਕ ਦਾਣਾ ਜਿਹੜਾ ਹੈਗਾ ਉਹ ਐਮਐਸਪੀ ਦੇ ਉੱਪਰ ਖਰੀਦਿਆ ਜਾਏ, ਉੱਥੇ ਫਸਲ ਦੀ ਡਾਈਵਰਸਿਫਿਕੇਸ਼ਨ ਦੇ ਲਈ, ਫਸਲ ਦੇ ਉੱਪਰ ਨਵੇਂ ਰਿਸਰਚ ਕਰਨ ਦੇ ਲਈ ਔਰ ਨੈਚੁਰਲ ਫਾਰਮਿੰਗ ਦੇ ਲਈ ਵੀ ਜਿਹੜਾ ਹੈ ਬਹੁਤ ਸਾਰੇ ਪੈਸੇ ਰੱਖੇ ਗਏ ਹੈ। ਔਰ ਨੌਜਵਾਨਾਂ ਦੇ ਲਈ, ਉਹਨਾਂ ਦੀ ਰੋਜ਼ਗਾਰ ਦੇ ਲਈ ਇਹ ਇੱਕ ਮਹੀਨੇ ਦੀ ਸੈਲਰੀ EMPLOYER ਨੂੰ ਮੁਫਤ ਦੇਣ ਦਾ ਪ੍ਰਾਵਧਾਨ ਹੈ 15,000 ਰੁਪਏ ਤੱਕ। ਔਰ ਦੂਸਰੇ ਜਿਹੜੇ ਇਸ ਤੋਂ ਇਲਾਵਾ 4 ਸਾਲ ਦੇ ਲਈ ਉਹ PF ਦੇ ਵਿੱਚ ਕੰਟਰੀਬਿਊਸ਼ਨ ਜਿਹੜੀ ਹੈ 3000 ਰੁਪਏ ਮਹੀਨੇ ਤੱਕ, ਇਹ ਦੇਣ ਦਾ ਪ੍ਰਾਵਧਾਨ ਹੈ। ਨੌਜਵਾਨਾਂ ਨੂੰ 10 ਲੱਖ ਰੁਪਏ ਤੱਕ ਐਜੂਕੇਸ਼ਨ ਲੋਨ ਦੇਣ ਦਾ ਪ੍ਰਾਵਧਾਨ ਇਸ ਬਜਟ ਦੇ ਅੰਦਰ ਹੈਗਾ ਔਰ ਮੁਦਰਾ ਲੋਨ ਜਿਹੜਾ ਹੈਗਾ ਇੰਡਸਟਰੀ ਦੇ ਲਈ 10 ਲੱਖ ਤੋਂ 20 ਲੱਖ ਰੁਪਏ ਕਰ ਦਿੱਤਾ ਗਿਆ। ਕੋਲੈਟਰਲ ਸਿਕਿਉਰਿਟੀ ਦੇ ਬਿਨਾਂ ਲੋਨ ਜਿਹੜਾ ਹੈਗਾ, ਇਹਦੇ ਲਈ 100 ਕਰੋੜ ਰੁਪਏ ਦਾ ਫੰਡ ਕ੍ਰੀਏਟ ਕੀਤਾ ਗਿਆ ਹੈਗਾ। ਜਿਹੜਾ ਇੱਕ ਫੰਡ ਕ੍ਰੀਏਟ, ਇਹ ਹਰ ਸਾਲ ਵੱਧਦਾ ਹੈ, ਇਹ ਦੁਬਾਰਾ ਜਿਹੜਾ ਹੈਗਾ ਇਸ ਸਾਲ 100 ਕਰੋੜ ਰੁਪਏ ਦਾ ਫੰਡ ਜਿਹੜਾ ਹੈਗਾ ਇਹਦੇ ਲਈ ਕ੍ਰੀਏਟ ਕੀਤਾ ਗਿਆ। ਔਰ ਮੈਂ ਇਹ ਸਮਝਣਾ ਕਿ ਇਹੀ ਕਾਰਨ ਹੈਗਾ ਕਿ ਸਾਡਾ ਮੈਨੂਫੈਕਚਰਿੰਗ ਸੈਕਟਰ, ਸਾਡਾ ਇੰਡਸਟਰੀਅਲ ਸੈਕਟਰ, ਸਾਡੀ GST ਦੀ ਕਲੈਕਸ਼ਨ, ਸਾਡੀ ਡਾਇਰੈਕਟ ਟੈਕਸ ਦੀ ਕਲੈਕਸ਼ਨ ਔਰ ਹੋਰ ਐਗਰੀਕਲਚਰ ਦੇ ਵਿੱਚ, ਸੋਸ਼ਲ ਸਿਕਿਉਰਿਟੀ ਦੇ ਵਿੱਚ ਔਰ ਮੈਂ ਸਮਝਣਾ ਕਿ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਅੰਦਰ 3 ਕਰੋੜ ਨਵੇਂ ਘਰ ਜਿਸਲੇ ਬਣਨੇ ਹੈ, ਸੋਲਰ ਯੋਜਨਾ ਜਿਹੜੀ ਹੈਗੀ ਹੈ, ਜਿਹਦੇ ਵਿੱਚ 300 ਯੂਨਿਟ ਫ੍ਰੀ, ਹਰ 60% ਸਬਸਿਡੀ, 1 ਕਰੋੜ ਲੋਕਾਂ ਨੂੰ 60% ਸਬਸਿਡੀ ਮਿਲਣੀ ਔਰ 300 ਯੂਨਿਟ ਆਪਣੇ ਘਰ ਦੀ ਛੱਤ ਦੇ ਉੱਪਰ ਜਿਹੜਾ ਹੈਗਾ ਉਹ ਸੋਲਰ ਪਾਵਰ ਯੂਨਿਟ ਦੀ ਜਨਰੇਸ਼ਨ ਕਰਨ ਲਈ ਔਰ ਉਹਦੇ ਵਿੱਚ ਬਿਜਲੀ ਵੀ ਮੁਫਤ ਔਰ ਤੁਹਾਨੂੰ ਉਹਦਾ ਪੈਸਾ ਵੀ, ਜਿਹੜੀ ਫ੍ਰੀ ਬਿਜਲੀ ਹੋਏਗੀ ਉਹ ਗ੍ਰਿਡ ਦੇ ਵਿੱਚ ਜਾਏਗੀ, ਗ੍ਰਿਡ ਤੁਹਾਨੂੰ ਉਹਦੇ ਪੈਸੇ ਦੇਗਾ। ਐਸਾ ਪ੍ਰਾਵਧਾਨ ਜਿਹੜਾ ਹੈਗਾ ਇਸ ਬਜਟ ਦੇ ਅੰਦਰ ਕੀਤਾ ਗਿਆ। ਔਰ ਮੈਂ ਸਮਝਣਾ ਕਿ ਇਸ ਬਜਟ ਦੇ ਨੂੰ ਅਗਰ ਵਿਸਤਾਰ ਦੇ ਵਿੱਚ ਵੇਖਿਆ ਜਾਏ ਤੇ ਨਾ ਕੇਵਲ ਪੂਰੇ ਦੇਸ਼ ਦੇ ਲਈ, ਹਰ ਵਰਗ ਦੇ ਲਈ, ਬਲਕਿ ਪੰਜਾਬ ਦੇ ਲਈ ਵੀ, ਜਿੱਥੇ ਪੰਜਾਬ ਦੀ ਪੁਲਿਸ ਦੀ ਮਾਡਰਨਾਈਜੇਸ਼ਨ ਦੇ ਲਈ ਕਿੰਨਾ 3400 ਤੋਂ ਵੱਧ ਕਰੋੜ ਰੁਪਏ ਜਿਹੜਾ ਹੈਗਾ ਉਹ ਰੱਖਿਆ ਗਿਆ, 3700 ਤੋਂ ਵੱਧ ਕਰੋੜ ਰੁਪਏ ਰੱਖਿਆ ਗਿਆ। ਪੰਜਾਬ ਦੀ ਬਾਰਡਰ ਰੋਡਸ ਦੇ ਲਈ ਪੈਸੇ ਰੱਖੇ ਗਏ ਆ ਬੜੀ ਵੱਡੀ ਸੰਖਿਆ ਦੇ ਅੰਦਰ। ਸੋ ਇਹ ਬਜਟ ਸਾਰੇ ਵਰਗਾਂ ਨੂੰ, ਨਾ ਕੇਵਲ ਉਹਨਾਂ ਦੇ ਦਿਲਾਂ ਨੂੰ ਛੂਏਗਾ, ਇਹਦੇ ਵਿੱਚ ਇਕਨੋਮੀ ਦੇ ਵਿੱਚ ਹੋਰ ਤਰੱਕੀ ਹੋਏਗੀ। ਔਰ ਮੈਂ ਇਸ ਗੱਲ ਦੇ ਲਈ ਆਦਰਨੀ ਪ੍ਰਧਾਨ ਮੰਤਰੀ ਮਾਨਨੀय ਨਰਿੰਦਰ ਮੋਦੀ ਜੀ ਨੂੰ ਔਰ ਸਾਡੇ ਵਿੱਤ ਮੰਤਰੀ ਆਦਰਨੀय ਨਿਰਮਲਾ ਸੀਤਾਰਮਨ ਜੀ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਦੇਸ਼ ਦੇ ਨਾਲ ਨਾਲ, ਹਰ ਵਰਗ ਦੇ ਨਾਲ ਨਾਲ ਪੰਜਾਬ ਦੇ ਲੋਕਾਂ ਦਾ ਵੀ ਭਰਪੂਰ ਧਿਆਨ ਰੱਖਿਆ।
ਦੇਖੋ, ਸਾਡੇ ਪ੍ਰਧਾਨ ਮੰਤਰੀ ਜੀ ਨੇ ਜਿਹੜਾ 2024 ਤੇ 25 ਦੇ ਵਿੱਚ ਬਜਟ ਆਇਆ ਤੇ ਵਿਰੋਧੀ ਸ਼ੋਰ ਮਚਾ ਰਹੇ ਹੈ, कुछ तो लोग कहेंगे, लोगों का काम है कहना, है ਨਾ? ਤਕਰੀਬਨ 23,000 ਕਰੋੜ ਰੁਪਈਆ ਜਿਹੜਾ ਪੰਜਾਬ ਨੂੰ ਇਹਨਾਂ ਨੇ ਦਿੱਤਾ ਸਪੈਸ਼ਲ ਬਜਟ ਵਾਸਤੇ, ਉਹਦੇ ਨਾਲ ਹੀ ਇਹ ਜਿਹੜਾ ਬਜਟ ਸੀ, ਇਹ ਸਿਰਫ ਯੁਵਾ ਵਾਸਤੇ, ਦੇਸ਼ ਦੀ ਮਹਿਲਾਵਾਂ ਨੂੰ ਮਜ਼ਬੂਤ ਕਰਨ ਵਾਸਤੇ, ਅੰਨਦਾਤਾ ਵਾਸਤੇ। ਅੰਨਦਾਤਾ ਦੇ ਵਿੱਚ ਪੂਰੇ ਦੇਸ਼ ਦੇ ਅੰਨਦਾਤਾਵਾਂ ਦੇ ਨਾਲ ਪੰਜਾਬ ਦੇ ਅੰਨਦਾਤਾ ਵੀ ਆਉਂਦੇ। ਲੱਖਾਂ ਕਰੋੜਾਂ ਰੁਪਈਆ ਜਿਹੜਾ ਹੈ ਉਹਦਾ ਬਜਟ ਦੇ ਵਿੱਚ ਪ੍ਰਾਵਧਾਨ ਕੀਤਾ ਗਿਆ, ਨਾ ਕਿ ਸਬਜ਼ ਬਾਗ ਦਿਖਾਏ ਗਏ। ਤੇ ਓਪੋਜੀਸ਼ਨ ਜਿਹੜੀ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੀ ਹੈ, ਤੁਹਾਡੇ ਮਾਧਿਅਮ ਰਾਹੀਂ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ। ਉਹਨਾਂ ਨੇ ਐਡਾ ਵਧੀਆ ਬਜਟ ਲਿਆਂਦਾ। ਪੂਰੇ ਹਿੰਦੁਸਤਾਨ ਦੇ ਯੁਵਾਵਾਂ ਵਾਸਤੇ ਇਹ ਬਜਟ ਹੈ, ਮਹਿਲਾਵਾਂ ਵਾਸਤੇ ਹੈ, ਅੰਨਦਾਤਾ ਵਾਸਤੇ ਹੈ ਤੇ ਗਰੀਬ ਜਿਹੜੇ ਪਰਿਵਾਰ ਹੈ ਉਹਨਾਂ ਨੂੰ ਮਜ਼ਬੂਤ ਕਰਨ ਵਾਸਤੇ। ਅਸੀਂ ਉਹਨਾਂ ਦੇ ਧੰਨਵਾਦੀ ਹਾਂ। ਬਹੁਤ ਹੀ ਵਧੀਆ ਬਜਟ ਹੈ। ਜੈ ਹਿੰਦ, ਜੈ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.